ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ, ਸਰੋਤਿਆਂ ਦਾ। ਅੱਜ ਆਪਾਂ ਆਏ ਹਾਂ ਗੁਰੂ ਕਿਰਪਾ ਨਵੇਂ ਬਲੌਗ ਦੇ ਵਿੱਚ। ਗੁਰੂ ਕਿਰਪਾ ਦੁਕਾਨ ਤੇ ਆਏ ਹਾਂ, ਭਾਈ ਮਨਦੀਪ ਸਿੰਘ ਮਣੀ, ਜੋ ਕਿ ਉਹਨਾਂ ਕੋਲੇ ਸਾਰਾ ਸਮਾਨ ਹੈ ਗੱਡੀਆਂ ਦਾ, ਟਰੈਕਟਰਾਂ ਦਾ ਤੇ ਸਾਰੇ ਕਾਸੇ ਦਾ ਸਮਾਨ ਮਿਲਦਾ। ਆਪਾਂ ਕਰਦੇ ਹਾਂ ਗੱਲਬਾਤ। ਹੋਰ ਜੀ ਮਣੀ ਸਿੰਘ ਜੀ, ਠੀਕ ਹੋ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਆਪਾਂ ਤੁਹਾਨੂੰ ਦਿਖਾਉਣੇ ਅੱਜ ਆਪਾਂ ਭਾਈ ਮਣੀ ਸਿੰਘ, ਜੋ ਕਿ ਤਲਵੰਡੀ ਪਿੰਡ ਤੋਂ, ਤਲਵੰਡੀ ਸਾਬੋ ਤੋਂ ਰੋਡ ਜਾਂਦਾ ਹੈ ਰੋੜੀ ਨੂੰ, ਤੇ ਉਹਦੇ ਉੱਤੇ ਸੜਕ ਤੇ ਦੁਕਾਨ ਹੈ ਭਾਈ ਮਣੀ ਸਿੰਘ ਦੀ, ਤੇ ਸਾਰਾ ਸਮਾਨ ਮਿਲਦਾ, ਜਿਵੇਂ ਕਿ ਟਰੈਕਟਰਾਂ ਦਾ ਤੇ ਗੱਡੀਆਂ ਦਾ, ਮੋਟਰਸਾਈਕਲਾਂ ਦਾ ਸਾਰਾ ਸਮਾਨ ਮਿਲਦਾ ਹੈ। ਆਪਾਂ ਕਰਦੇ ਹਾਂ ਗੱਲਬਾਤ ਤੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਵਧੀਆ ਸਸਤਾ ਸਾਰਾ ਸਮਾਨ ਮਿਲਦਾ ਜੀ। ਕਾਸੇ ਦਾ ਵੀ, ਮੋਬਾਈਲਾਂ ਦਾ ਵੀ ਸਮਾਨ ਹੈ ਤੇ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਕੀ ਸਮਾਨ ਹੈ, ਕਿਵੇਂ ਕਿਵੇਂ ਸਸਤਾ ਹੈ ਜੀ। ਆਓ ਜੀ। ਤੇ ਮਣੀ ਸਿੰਘ ਜੀ, ਪਹਿਲਾਂ ਤਾਂ ਆਪਾਂ ਸਮਾਨ ਦਿਖਾਓ ਵੀ ਕੀ ਕੀ ਸਸਤਾ, ਬਾਜ਼ਾਰ ਨਾਲੋਂ ਕਿਵੇਂ ਸਸਤੇ ਰੇਟਾਂ ਤੇ ਆਪਾਂ ਦਿਖਾਓ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ, ਆਪਣੇ ਕੋਲ ਸਮਾਨ, ਇਹ ਮੋਬਾਈਲ ਸਟੈਂਡ ਆ ਗਿਆ ਜੀ।
ਠੀਕ ਹੈ ਜੀ। ਇਹ ਸਟੈਂਡ ਕਾਹਦੇ ਵਾਲਾ ਜੀ ਇਹ?
ਇਹ ਮੋਬਾਈਲ ਟੰਗਣ ਵਾਸਤੇ ਆ ਬਾਈ।
ਮੋਬਾਈਲ ਟੰਗਣ ਵਾਸਤੇ ਜੀ।
ਹਾਂਜੀ।
ਮੰਨ ਲਓ ਵੀ ਕੋਈ ਗੱਡੀ ਦੇ ਵਿੱਚ।
ਹਾਂਜੀ, ਲੰਮੇ ਸਫ਼ਰ ਤੇ ਜਾ ਰਹੇ ਹਾਂ ਆਪਾਂ।
ਆਹ ਦੇਖੋ ਜੀ ਸਰੋਤੇ, ਜਿਵੇਂ ਲੰਮੇ ਸਫ਼ਰ ਤੇ ਆਪਾਂ ਜਾ ਰਹੇ ਹਾਂ, ਇਹਦੇ ਵਿੱਚ ਮੋਬਾਈਲ ਟੰਗੀ ਜਾਂਦੀ ਹੈ ਤੇ ਆਪਾਂ ਗੱਡੀ ਦੇ ਵਿੱਚ ਆਏਂ ਧਰਿਆ ਜਾਂਦਾ। ਵਧੀਆ ਸਟੈਂਡ ਹੈ ਤੇ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਹੈ ਤੇ ਸਾਰਾ ਸਮਾਨ ਮਿਲਦਾ ਹੈ। ਹੋਰ ਜੀ ਦਿਖਾਓ ਜੀ ਮਣੀ ਸਿੰਘ ਜੀ ਵੀ ਕੀ ਕੀ ਸਮਾਨ ਵਧੀਆ ਆਪਣਾ ਸਰੋਤੇ ਦੇਖ ਸਕਣ ਸਾਰੇ।
ਦੇਖੋ ਬਾਈ, ਇਹ ਪਰਫਿਊਮ ਹੈਗਾ ਜੀ।
ਅੱਛਾ ਜੀ।
ਹਾਂਜੀ।
ਆਹ ਗੱਡੀ ਧਰਨ ਵਾਲੀ ਸੈਂਟ ਜੀ, ਪਰਫਿਊਮ ਆ ਗਿਆ, ਸੈਂਟ ਆ ਗਿਆ ਸਾਰਾ, ਤੇ ਵਧੀਆ ਖੁਸ਼ਬੂ ਆਉਂਦੀ ਹੈ। ਜਿਵੇਂ ਜਿਵੇਂ ਸਾਰਾ ਸਮਾਨ ਹੈਗੇ ਗੁਰਮੁਖ ਪਿਆਰੇ ਕੋਲੇ, ਤੇ ਆਪਾਂ ਦੇਖਦੇ ਆ ਸਾਰਾ। ਹੋਰ ਦਿਖਾਓ ਜੀ।
ਇਹ ਪਾਲਸ਼ ਆ ਗਈ ਆ ਬਾਈ, ਗੱਡੀ ਦੇ ਵਿੱਚ ਪਾਲਸ਼ ਮਾਰਨ ਵਾਸਤੇ ਜੀ।
ਅੱਛਾ, ਗੱਡੀ ਤੇ ਪਾਲਸ਼ ਮਾਰਨ ਵਾਸਤੇ।
ਹਾਂਜੀ।
ਆਹ ਪਾਲਸ਼ ਹੈ ਜੀ ਗੱਡੀ ਤੇ ਮਾਰਨ ਵਾਸਤੇ। ਤੇ ਉਹ ਕੀ ਹੈ ਜੀ? ਉਹ ਰੰਗ ਹੈ ਜੀ?
ਹਾਂਜੀ, ਸਾਰੇ ਕਲਰ ਮਿਲ ਜਾਂਦੇ ਆ ਬਾਈ।
ਉਹ ਸਾਰੇ ਕਲਰ ਮਿਲ ਜਾਂਦੇ ਆ ਜੀ। ਤੇ ਵਧੀਆ ਸਸਤੇ ਰੇਟ ਤੇ ਮਿਲਦੇ ਆ। ਕੋਈ ਵੀ ਕਲਰ ਚਾਹੀਦਾ ਕਿਸੇ ਨੂੰ ਤੇ ਸਾਰੇ ਮਿਲ ਜਾਂਦੇ ਆ ਜੀ।
ਹਾਂਜੀ।
ਤੇ ਆਹ ਜੀ ਆਪਣਾ, ਆਹ ਕਾਹਦੇ ਵਾਲੇ ਆ ਜੀ ਇਹ?
ਇਹ ਮੋਬਾਈਲਾਂ ਤੇ ਲੈਮੀਨੇਸ਼ਨ ਆ ਬਾਈ।
ਅੱਛਾ, ਇਹ ਮੋਬਾਈਲਾਂ ਤੇ ਲੈਮੀਨੇਸ਼ਨ ਹੋ ਜਾਂਦੇ ਆ ਜੀ।
ਹਾਂਜੀ।
ਤੇ ਕਿਸੇ ਕੋਲ ਕਰਿਆ, ਤੁਹਾਡੇ ਕੋਲ ਕਰਿਆ ਕੋਈ?
ਹਾਂਜੀ, ਕਰਿਆ ਜੀ।
ਦਿਖਾਇਓ ਜੀ।
ਹਾਂਜੀ।
ਹਾਂਜੀ, ਆਹ ਦੇਖੋ ਜੀ, ਆਹ ਲੈਮੀਨੇਸ਼ਨ ਹੋ ਜਾਂਦੇ ਆ ਇਹ ਮੋਬਾਈਲਾਂ ਤੇ। ਜੇ ਕਿਸੇ ਨੇ ਕਰਾਉਣੇ ਹੋਣ ਤਾਂ ਦੁਕਾਨ ਦੇ ਵਿੱਚ ਆ ਕੇ ਕਰਾ ਸਕਦਾ। ਸਾਰੇ ਰੰਗ ਮਿਲ ਜਾਂਦੇ, ਕਲਰ ਸਾਰੇ, ਕੋਈ ਵੀ ਮਨਪਸੰਦ ਹੋਵੇ ਆਪਾਂ ਕਰਵਾ ਸਕਦੇ ਹਾਂ ਜੀ। ਤੇ ਆਹ ਜੀ।
ਇਹ ਸਾਰੇ ਆ ਬਾਈ ਸਟਿੱਕਰ ਬਣਾਉਣ ਵਾਸਤੇ ਪੇਪਰ ਹੈ ਜੀ।
ਅੱਛਾ ਜੀ।
ਕਿਸੇ ਵੀ ਰੰਗ ਦਾ ਆਪਾਂ ਸਟਿੱਕਰ ਕਢਾ।
ਕਿਸੇ ਵੀ ਰੰਗ ਦਾ ਸਟਿੱਕਰ ਬਣਾਉਣਾ ਹੋਵੇ, ਗੱਡੀ ਤੇ ਲਾਉਣਾ ਹੋਵੇ, ਟਰੈਕਟਰ ਤੇ ਲਾਉਣਾ ਹੋਵੇ, ਮੋਟਰਸਾਈਕਲ ਤੇ ਲਾਉਣਾ ਹੋਵੇ, ਵਧੀਆ ਸਾਰੇ ਰੰਗ ਨੇ।
ਹਾਂਜੀ।
ਸਟਿੱਕਰ ਲਾਏ ਜਾਂਦੇ, ਜਿਹੇ ਜਿਹਾ ਆਖੋਗੇ ਤੁਸੀਂ ਉਹ ਜਿਹਾ ਸਟਿੱਕਰ ਲਾਇਆ ਜਾਂਦਾ, ਕਿਸੇ ਐਕਟਰ ਦਾ, ਕਿਸੇ ਦੇ ਕਾਸੇ ਦਾ ਵੀ ਆਖੋਗੇ।
ਹਾਂਜੀ।
ਤੇ ਆਹ ਜੀ ਮੈਟ ਹੋ ਗਈ ਜੀ, ਹੈਂ?
ਹਾਂਜੀ, ਇਹ ਮੈਟ ਹੈ।
ਇਹ ਟਰੈਕਟਰਾਂ ਤੇ ਗੱਡੀਆਂ ਤੇ ਵਿਛਾਏ ਜਾਂਦੇ ਆ।
ਹਾਂਜੀ, ਗੱਡੀਆਂ ਦੇ ਵਿੱਚ ਵਿਛਾਏ ਜਾਂਦੇ ਟਰੈਕਟਰ, ਸਾਰੇ ਰੰਗ ਮਿਲ ਜਾਂਦੇ ਜੀ।
ਤੇ ਹਰੇਕ ਕਲਰ ਮਿਲ ਜਾਂਦਾ ਜੀ? ਸਾਰੇ ਕਲਰ ਮਿਲ ਜਾਂਦੇ ਆ ਗੁਰਮੁਖ ਪਿਆਰਿਓ। ਤੇ ਕਿਸੇ ਨੂੰ ਵੀ ਕੋਈ ਵਿਛਾਉਣਾ ਹੋਵੇ ਗੱਡੀ 'ਚ ਜਾਂ ਟਰੈਕਟਰ ਤੇ ਲਾਉਣਾ ਹੋਵੇ ਤਾਂ ਕਲਰ ਹਰੇਕ ਮਿਲ ਜਾਂਦਾ।
ਹਾਂਜੀ।
ਕਲਰ ਹਰੇਕ ਮਿਲ ਜਾਂਦਾ। ਆਹ ਜੀ।
ਇਹ ਡੋਰੀਆਂ ਆ ਗਈਆਂ ਬਾਈ।
ਆਹ ਡੋਰੀਆਂ ਆ ਗਈਆਂ ਜੀ। ਆਹ ਡੋਰੀਆਂ ਟੰਗਣ ਵਾਸਤੇ ਜੀ, ਸੋਹਣੀਆਂ ਲੱਗਦੀਆਂ ਤੇ ਟਰੈਕਟਰ ਤੇ ਟੰਗਣੀਆਂ ਹੋਣ ਜੀ।
ਟੰਗਣ ਵਾਸਤੇ। ਹਾਂਜੀ।
ਤੇ ਆਹ ਬੱਤੀਆਂ ਜਗੀ ਜਾਂਦੀਆਂ ਜੀ।
ਇਹ ਬੱਤੀਆਂ ਜੀ, ਮੋਟਰਸਾਈਕਲ, ਗੱਡੀ, ਟਰੈਕਟਰ ਤੇ
ਕੋਈ ਮੋਟਰਸਾਈਕਲ ਤੇ, ਗੱਡੀਆਂ ਤੇ, ਟਰੈਕਟਰਾਂ ਤੇ ਲਾਉਣੀਆਂ ਹੋਣ, ਦੇਖੋ ਕਿੰਨੀਆਂ ਸੋਹਣੀ ਤੁਹਾਡੇ ਸਾਹਮਣੇ ਹੈ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਤੇ ਆਪਾਂ ਲਵਾ ਸਕਦੇ ਆ।
ਹਾਂਜੀ।
ਤੇ ਉਹ ਵੀਲ ਆ ਗਈ ਜੀ।
ਹਾਂਜੀ, ਵੀਲ ਕੱਪ ਆ ਗੱਡੀਆਂ ਦੇ ਆ ਬਾਈ, ਸਾਰੀ ਗੱਡੀਆਂ ਦੇ ਵੀਲ ਕੱਪ ਮਿਲ ਜਾਂਦੇ ਆ ਜੀ।
ਅੱਛਾ ਜੀ। ਸਾਰੇ ਗੱਡੀਆਂ ਦੇ ਵੀਲ ਕੱਪ ਮਿਲ ਜੇ, ਕੋਈ ਵੀ ਗੱਡੀ ਦਾ ਲਓ ਭਾਵ।
ਛੋਟੀ ਗੱਡੀ ਤੋਂ ਵੱਡੀ ਗੱਡੀ ਤੱਕ ਸਾਰੇ ਮਿਲ।
ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ ਵੀਲ ਕੱਪ ਮਿਲ, ਸਾਰਾ ਕੁਝ ਮਿਲ ਜਾਂਦਾ, ਸਾਰਾ ਸਮਾਨ।
ਹਾਂਜੀ।
ਤੇ ਹੋਰ ਦੱਸੋ ਜੀ।
ਇਹ ਟਰੈਕਟਰਾਂ ਦੇ ਸਟਿੱਕਰ ਮਿਲ ਜਾਂਦੇ ਹਰ ਤਰ੍ਹਾਂ ਦੇ ਟਰੈਕਟਰ ਦੇ।
ਆਹ ਟਰੈਕਟਰਾਂ ਦੇ ਸਟਿੱਕਰ ਮਿਲ ਜਾਂਦੇ ਕਿਸੇ ਨੇ ਲਵਾਉਣੇ ਹੋਣ ਜੀ।
ਹਾਂਜੀ।
ਤੇ ਆਪਣਾ ਇੱਧਰ ਆਹ ਲਾਈਟਾਂ ਮਿਲ ਜਾਂਦੀਆਂ ਹਨਾ ਜੀ?
ਇਹ ਲਾਈਟਾਂ ਆ ਗਈਆਂ ਬਾਈ।
ਆਹ ਜੀ।
ਹਾਂਜੀ।
ਇਹ ਲਾਈਟਾਂ ਦਿਖਾਇਓ ਜੀ।
ਇਹ ਗੱਡੀ ਦੀ ਹੈੱਡਲਾਈਟ ਆ ਗਈ ਹੈ। ਹਾਂਜੀ।
ਅੱਛਾ, ਗੱਡੀ ਦੀ ਹੈੱਡਲਾਈਟ ਆ ਗਈ, ਹਾਂਜੀ।
ਹਾਂਜੀ, ਬਹੁਤ ਤੇਜ਼ ਚਾਨਣ, ਬਹੁਤ ਤੇਜ਼ ਚਾਨਣ ਹੈ ਇਹਨਾਂ ਦਾ ਜੀ।
ਤੇ ਚਾਨਣ ਬਹੁਤ ਹੋਊ ਜੀ ਇਹਦਾ। ਲੈ ਵੀ ਸਰੋਤਿਓ, ਚਾਨਣ ਬਹੁਤ ਇਹਦਾ।
ਹਾਂਜੀ।
ਆਪਾਂ ਲਵਾ, ਹੋਰ ਵੀ ਲਾਈਟਾਂ ਸਾਰੀਆਂ ਪਈਆਂ, ਦੇਖੋ ਜੀ।
ਇਹ ਸਾਰੀਆਂ ਲਾਈਟਾਂ ਹੀ ਆ, ਹਾਰਨ ਮਿਲ ਜਾਂਦੇ।
ਸਾਰੀਆਂ ਲਾਈਟਾਂ ਵੱਡੀਆਂ ਵੀ ਪਈਆਂ ਜੀ, ਜੇ ਕਿਸੇ ਨੂੰ ਵੱਡੀਆਂ ਚਾਹੀਦੀਆਂ ਲਾਈਟਾਂ ਉਹ। ਤੇ ਆ ਸਾਰੇ ਮੋਟਰਸਾਈਕਲ ਵਾਲੀ ਗੱਡੀਆਂ ਵਾਲੀਆਂ ਜੀ।
ਇਹ ਮੋਟਰਸਾਈਕਲ ਦੇ, ਟਰੈਕਟਰ, ਗੱਡੀਆਂ ਸਾਰਿਆਂ ਤੇ ਲੱਗ ਜਾਂਦੇ।
ਸਾਰਿਆਂ ਤੇ ਲੱਗ ਜਾਂਦੀ ਹੈ ਜੀ।
ਹਾਂਜੀ।
ਤੇ ਇਹ ਹਾਰਨ ਹੈ ਜੀ, ਹਨਾ?
ਹਾਂਜੀ, ਹਾਰਨ ਆ ਗਈ ਜੀ।
ਤੇ ਪੂਰਾ ਵੱਜਦਾ ਜੀ?
ਪੂਰੀ ਤੇਜ਼ ਆਵਾਜ਼ ਇਹਨਾਂ ਦੀ, ਸਾਰਿਆਂ ਤੇ ਲੱਗ ਚੀਜ਼ ਲੱਗੇ ਜੀ।
ਕਾਸੇ ਵੀ ਲਵਾ ਸਕਦੇ ਟਰੈਕਟਰ ਤੇ, ਗੱਡੀ ਤੇ। ਅੱਛਾ ਜੀ।
ਹਾਂਜੀ।
ਤੇ ਲੈ ਵੀ ਗੁਰਮੁਖੋ, ਆਹ ਹਾਰਨ ਹੈ ਤੇ ਆਹ ਪੱਖੀ ਜੀ ਹੈ।
ਹਾਂਜੀ, ਇਹ ਟਰੈਕਟਰ ਗੱਡੀ ਤੇ ਲਾਉਣ ਵਾਸਤੇ ਜੀ।
ਅੱਛਾ ਜੀ।
ਹਾਂਜੀ।
ਤੇ ਆਹ ਗਰਮੀ ਹੋਵੇ ਜੀ, ਆਪਾਂ ਲਾ ਸਕਦੇ ਆ ਟਰੈਕਟਰ ਤੇ, ਤੇ ਆਰਾਮ ਨਾਲ ਕੋਈ ਵਾਹਣ ਵਾਹੁਣਾ ਤੇ ਆਪਾਂ ਸਾਰਾ, ਆਹ ਦੇਖੋ ਜੀ।
ਹਾਂਜੀ।
ਤੇ ਆਪਾਂ ਨੂੰ ਇਹ ਗੁਰਮੁਖੋ ਦੇਖੋ ਸਰੋਤਿਓ ਵੀ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਆ।
ਹਾਂਜੀ।
ਮੰਨ ਲਓ ਵੀ ਜੇ ਆਪਾਂ ਬਾਜ਼ਾਰ 'ਚ ਜਾਂਦੇ ਆ, ਸ਼ਹਿਰ 'ਚ ਜਾਂਦੇ ਆ, ਪਹਿਲਾਂ ਤੇਲ ਮਚਾ ਕੇ ਜਾਂਦੇ ਆ ਜੀ।
ਹਾਂਜੀ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਇੱਥੇ ਪਿੰਡ ਦੇ ਵਿੱਚ ਸਰਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਗੁਰਮੁਖੋ ਵੀ ਤਲਵੰਡੀ ਤੋਂ ਆਉਣੇ ਆ, ਰੋੜੀ ਨੂੰ ਸੜਕ ਜਾਂਦੀ ਆ, ਉਹਦੇ ਉੱਤੇ ਗੁਰੂ ਕਿਰਪਾ ਦੁਕਾਨ ਹੈ, ਉਦੋਂ ਸਾਰਾ ਸਮਾਨ ਮਿਲਦਾ। ਮੋਬਾਈਲਾਂ ਦੇ ਵੀ ਰੱਖਦੇ ਹੋ ਜੀ?
ਹਾਂਜੀ, ਮੋਬਾਈਲਾਂ ਦਾ ਵੀ ਹੈ ਜੀ।
ਹਾਂਜੀ, ਮੋਬਾਈਲਾਂ ਦਾ ਦਿਖਾਇਓ ਜੀ। ਜਿਵੇਂ ਕਿ ਚਾਰਜ ਮਿਲ ਜਾਣਗੇ ਜੀ, ਰੀਡਾਂ ਮਿਲ ਜਾਣਗੀਆਂ ਹਨਾ ਜੀ?
ਚਾਰਜ ਆ ਗਈ ਜੀ। ਹਾਂਜੀ, ਹੈੱਡਫੋਨ ਮਿਲ ਜਾਂਦੇ ਜੀ।
ਹੈੱਡਫੋਨ ਮਿਲ ਜਾਂਦੇ ਆ ਜੀ।
ਹਾਂਜੀ।
ਤੇ ਐਨਕਾਂ ਆ ਗਈਆਂ, ਘੜੀਆਂ ਆ ਗਈਆਂ ਜੀ।
ਹਾਂਜੀ।
ਸਾਰਾ ਸਮਾਨ ਮਿਲ ਜਾਂਦਾ ਜੀ। ਆਹ ਤੁਸੀਂ ਤਿਆਰ ਕਰਦੇ ਹੋ, ਹੈ ਜੀ?
ਇਹ ਨੰਬਰ ਪਲੇਟਾਂ ਜੀ ਮੋਟਰਸਾਈਕਲ ਜੀ, ਫੈਂਸੀ ਮੰਗ ਨੰਬਰ ਪਲੇਟਾਂ ਦੇ।
ਨੰਬਰ ਪਲੇਟ ਆ ਦੇ। ਅੱਛਾ ਜੀ। ਵੀ ਕਿਵੇਂ ਵੀ ਲਵਾ ਸਕਦੇ ਹੋ, ਜਿਹੜੀ ਅੱਜ ਕੱਲ੍ਹ ਚੱਲਦੀਆਂ।
ਹਾਂਜੀ। ਹਾਂਜੀ।
ਅੱਛਾ ਜੀ। ਤੇ ਪਿਆਰਿਓ, ਤੁਸੀਂ ਸਾਰਾ ਸਮਾਨ ਖਰੀਦ ਸਕਦੇ ਹੋ। ਜੇ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਮੰਨ ਲਓ ਵੀ 300 ਦੀ ਚੀਜ਼ ਏ, ਤੁਹਾਡੇ ਕੋਲੋਂ 250 ਦੀ, 200 ਦੀ ਮਿਲ ਜਾਂਦੀ ਹੈ।
ਹਾਂਜੀ। ਹਾਂਜੀ। 200 ਦੀ ਮਿਲ ਜੂ ਜੀ।
ਤੇ ਦੇਖੋ, ਇੰਨਾ ਸਸਤਾ ਸਮਾਨ ਹੈ। ਜੇ ਆਪਾਂ ਸ਼ਹਿਰ ਦੇ ਵਿੱਚ ਜਾਂਦੇ ਹਾਂ, ਪਹਿਲਾਂ ਤੇਲ ਫੂਕ ਕੇ ਫਿਰ ਆਪਾਂ ਉੱਥੋਂ ਵੀ ਮਹਿੰਗਾ ਲਾਉਂਦੇ ਆਪਾਂ ਨੂੰ।
ਹਾਂਜੀ।
ਠੀਕ ਹੈ, ਇੱਥੇ ਸਸਤਾ ਸਾਰਾ ਸਮਾਨ ਮਿਲਦਾ। ਤੁਸੀਂ ਵੱਧ ਤੋਂ ਵੱਧ ਕਿਤੇ ਮੌਕਾ ਦਿਓ ਗੁਰਮੁਖ ਪਿਆਰੇ ਨੂੰ, ਕੋਈ ਟਰੈਕਟਰ ਦਾ ਕੰਮ ਕਰਾਓ, ਗੱਡੀਆਂ ਦਾ ਕਰਾਓ, ਤੇ ਸਾਰਾ ਸਮਾਨ ਸ਼ੌਂਕ ਦੇ ਨਾਲ ਕਰਦੇ ਆ। ਸਾਰਾ ਕੰਮ ਜੋ ਵੀ ਕਰਨਗੇ ਨਾ, ਸ਼ੌਂਕ ਦੇ ਨਾਲ ਕੰਮ ਕਰਦੇ ਆ ਤੇ ਸਾਰਾ ਸਮਾਨ ਮਿਲ ਜਾਂਦਾ। ਤੇ ਬਾਜ਼ਾਰ ਨਾਲੋਂ ਸਸਤੇ ਦੇ ਗਾਰੰਟੀ ਹੈ ਜੀ, ਵੀ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਮਿਲੂਗਾ ਸਾਰਾ ਕੁਝ, ਗੱਡੀਆਂ ਦਾ, ਮੋਟਰਸਾਈਕਲਾਂ ਦਾ, ਟਰੈਕਟਰ ਸਾਰਾ ਹੈ ਜੀ।
ਹਾਂਜੀ।
ਤੇ ਗੁਰਮੁਖ ਪਿਆਰਿਓ, ਧੰਨਵਾਦ ਕਰਦੇ ਤੁਹਾਡਾ ਮਨੀ ਸਿੰਘ ਜੀ ਅੱਜ ਦੀ ਵੀਡੀਓ ਵਿੱਚ। ਧੰਨਵਾਦ ਸਾਰੇ ਸਰੋਤਿਆਂ ਦਾ ਦੇਖਣ ਵਾਲਿਆਂ ਤੇ ਸਬਸਕ੍ਰਾਈਬ ਕਰਦੇ ਰਹੋ ਜੀ, ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ ਵੀਡੀਓ ਨੂੰ, ਤੇ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਜੀ। ਇੰਨੇ ਬਲੌਗ ਦੇ ਵਿੱਚ ਇੰਨਾ ਕੁ। ਧੰਨਵਾਦ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।